ਕੱਖ ਨਹੀਂ ਰਹਿਣਾ।
ਉਹਦੀ ਵਿਚਾਰੀ ਦੀ ਲਿਖੀ ਨਹੀਂ ਸੀ ਹੁਣ।
ਲਿਖੀ ਸੀ, ਕੰਜਰਾਂ ਨੇ ਮਾਰਤੀ ਦੁਖੀ ਕਰ ਕਰਕੇ। ਫਿਰ ਹੁਣ ਐਂਡ ਤੇ ਤਾਂ ਬੰਦਾ ਇਹ ਕਹਿੰਦਾ ਲਿਖੀ ਹੋਈ ਸੀ, ਐਂਡ ਤੇ ਬੰਦਾ ਇਹ ਕਹਿੰਦਾ।
ਕੀ ਕਾਰਵਾਈ ਦੀ ਮੰਗ ਕੀ ਕਰਦੇ?
ਸਾਨੂੰ ਇਨਸਾਫ ਚਾਹੀਦਾ। ਅਸੀਂ ਇਹਨਾਂ ਜਿੰਨੇ ਵੀ ਪੂਰੀ ਫੈਮਿਲੀ ਹੈ, ਇਹਨਾਂ ਦੀ ਜਿਹੜੀ ਪੂਰੀ ਫੈਮਿਲੀ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਬਸ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ
ਅੱਜ ਸਾਡੀ ਧੀ ਨਾ ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾ ਜਾਵੇ। ਕਿਸੇ ਹੋਰ ਦੀ ਧੀ ਨਾਲ ਇਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਇਹੋ ਜਿਹਿਆਂ ਨੂੰ ਹਮੇਸ਼ਾ ਇਹੋ ਜਿਹਿਆਂ ਨੂੰ ਫੜ ਕੇ ਨਾ ਉਮਰ ਭਰ ਲਈ ਇਹੋ ਜਿਹਿਆਂ ਨੂੰ ਕੈਦ ਦੀ ਸਜ਼ਾ ਮਿਲਣੀ ਚਾਹੀਦੀ। ਸਾਰੀ ਉਮਰ ਜਦੋਂ ਇਹਨਾਂ ਨੂੰ ਕੈਦ ਮਿਲੇਗੀ ਨਾ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ।
ਕੀ ਨਾਮ ਹੈ ਤੁਹਾਡਾ? ਤੁਸੀਂ ਵੀ ਦੱਸ ਦਿਓ ਆਪਣਾ ਨਾਮ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ।
ਸਰ, ਤੁਹਾਡਾ ਜੀ?
ਦਲੇਰ ਸਿੰਘ ਜੀ।
ਦਲੇਰ ਸਿੰਘ, ਠੀਕ ਹੈ।
ਔਰ ਲੜਕਾ ਬਾਹਰ ਚਲਾ ਗਿਆ ਔਰ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਤੁਹਾਡਾ?
ਦਲੇਰ ਸਿੰਘ ਜੀ।
ਕੀ ਹੋਇਆ ਕੀ, ਇਹ ਗੱਲਬਾਤ ਕੀ ਹੋ ਗਿਆ ਜੀ, ਇੰਨੀ ਜਿਹੜਾ ਵੱਡਾ ਸਟੈਪ ਲੜਕੀ ਨੇ ਲੈ ਲਿਆ ਜੀ?
ਕੁੜੀ ਦਾ ਉਹ ਤੇ ਹਫਤਾ ਇੱਕ 10 ਦਿਨ ਹੋਏ ਨਾ ਆਈ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਕੋਈ ਗੱਲ ਕਰਦੀ ਰਹੀ, ਮੁੰਡਾ ਗੱਲ ਨਹੀਂ ਕਰਦਾ ਸੀ ਕੁੜੀ ਨਾਲ। ਉਹ ਕੁੜੀ ਨੇ ਫੋਨ ਰਾਤ ਨੂੰ ਰੋਣ ਆਈ ਦੀ, ਮੈਂ ਬੇਟੇ ਨੂੰ ਚੁੱਪ ਕਰ, ਕੀ ਹੋਇਆ, ਕੋਈ ਨਹੀਂ ਠੀਕ ਹੋ ਜਾਏਗਾ। ਕਹਿੰਦੀ ਨਹੀਂ, ਉਹ ਕਦੇ ਡੈਡੀ ਕਹਿੰਦੀ ਨਹੀਂ, ਕਦੀ ਕੋਈ ਗੱਲ ਨਹੀਂ ਡੈਡੀ, ਮੈਂ ਵੀ ਮਨ ਭਰ ਆਇਆ, ਮੈਂ ਰੋਂਦੀ ਵੀ ਆ। ਮੈਂ ਸਵੇਰੇ ਰੋਂਦੀ ਰੋਂਦੀ ਨੇ ਸਾਨੂੰ ਕੋਈ ਨਹੀਂ ਦੱਸਿਆ। ਮੈਂ ਸਵੇਰੇ ਗੱਡੀ ਲੈ ਕੇ ਚਲਿਆ ਗਿਆ ਵਾਂ ਕੰਮ ਤੇ 6 ਵਜੇ। ਉਹ ਪਿੱਛੋਂ ਘਰ ਦੇ ਬੈਠੇ ਪਤਾ ਨਹੀਂ ਮੈਨੂੰ 3 ਵਜੇ 4 ਵਜੇ ਫੋਨ ਆਇਆ, ਕਹਿੰਦਾ ਕੁੜੀ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦੀ ਗੱਲ ਫਾਹ ਲੈ ਲਿਆ। ਮੈਂ ਕਹਿੰਦੀ ਉਹ ਮੁੰਡਾ ਨਹੀਂ ਗੱਲ ਕਰਦਾ, ਮਹੀਨਾ ਹੋ ਗਿਆ, ਹਫ਼ਤੇ ਬਾਅਦ 22 ਦਿਨਾਂ ਬਾਅਦ ਚਲਿਆ ਗਿਆ। ਵਿਆਹ ਤੋਂ ਬਾਅਦ 22 ਦਿਨਾਂ ਬਾਅਦ ਚਲਿਆ ਗਿਆ। ਉਸ ਤੋਂ ਬਾਅਦ ਇੱਕ ਮਹੀਨਾ ਗੱਲ ਨਹੀਂ ਕੀਤੀ ਹੈਗੀ। ਇੱਕ ਮਹੀਨੇ ਬਾਅਦ ਗੱਲ ਕੀਤੀ ਤੇ ਉਹ ਮਾੜੀ ਮੋਟੀ ਗੱਲ ਕੀਤੀ, ਦਬਕੇ ਦੁਬਕੇ ਮਾਰਦਾ ਰਿਹਾ ਇਹਨੂੰ ਕੁੜੀ ਨੂੰ। ਹਾਂ ਵੀ ਮੇਰੇ ਮਾਪਿਆਂ ਨੂੰ ਕੋਈ ਨਹੀਂ ਕਹਿੰਦੇ। ਹੁਣ ਉਹਨੇ ਜੋ ਜੋ ਅਸੀਂ ਸਾਨੂੰ ਦਿੱਤਾ ਚੋਲਣ ਨੇ ਸਾਨੂੰ, ਕਹਿੰਦੀ ਆਹ ਚੀਜ਼ਾਂ ਦੇਣੀ ਨੇ, ਆਹ ਚੀਜ਼ਾਂ ਦੇਣੀਆਂ, ਸਾਰੀਆਂ ਪੂਰੀਆਂ ਕੀਤੀਆਂ ਨੇ। ਮੈਂ ਆਟੋ ਚਲਾਉਂਦਾ ਵਾਂ, ਆਟੋ ਚਲਾ ਕੇ ਮੈਂ ਵਿਆਹ ਕੀਤਾ। ਉਹ ਮੁੰਡਾ ਮੈਂ ਕਿਹਾ ਉਹਨੇ ਪੈ ਹੰਕਾਰ, ਇੰਨਾ ਹੰਕਾਰ ਨਾ ਉਹਨਾਂ 'ਚ।
ਨਹੀਂ, ਜਿਸ ਬੰਦੇ ਨੇ ਆਪਣੀ ਧੀ ਦੇ ਦਿੱਤੀ, ਸਾਰਾ ਕੁਝ ਕਰਤਾ, ਫਿਰ ਰਹਿ ਕੀ ਗਿਆ ਮਗਰ? ਪਹਿਲਾਂ ਵੀ ਦੇਖ ਕੇ ਵਿਆਹ ਕਰਵਾਇਆ ਸੀ ਉਹਨਾਂ ਨੇ।
ਆਹ ਸਾਨੂੰ ਕਿ ਅਸੀਂ ਕਿ ਚੱਲ 3 ਸਾਲ ਹੋ ਗਏ ਨੇ ਗੱਲ ਚੱਲਦੀ ਨੂੰ, ਅਸੀਂ ਕਰਦੇ ਨਹੀਂ ਸੀ, ਮਨਾ ਕਰ ਦਿੱਤਾ ਸੀ ਵਿਆਹ ਕਰਨ ਤੋਂ, ਅਸੀਂ ਕਿਹਾ ਅਸੀਂ ਨਹੀਂ ਕਰਨਾ ਹੈਗਾ। ਫਿਰ ਉਹ ਰਿਸ਼ਤੇਦਾਰੀ ਪੈ ਪੂ ਕੇ ਵਿੱਚ ਵਿਆਹ ਕਰ ਦਿੱਤਾ ਸੀ। ਉਹ ਤੋਂ ਬਾਅਦ ਇਹਨਾਂ ਨੇ ਸਾਡਾ ਇਹ ਕੰਮ ਕੀਤਾ, ਸਾਡੀ ਕੁੜੀ ਨੂੰ ਮਾਰਤਾ, ਸਾਡੀ ਕੁੜੀ ਨੂੰ, ਮੇਰੀ।
ਕੀ ਨਾਮ ਕੀ ਲੜਕੇ ਦਾ ਜਿਸ ਨਾਲ ਵਿਆਹ ਹੋਇਆ ਸੀ?
ਅਮਰਿੰਦਰ ਸਿੰਘ ਮੰਨੂ।
ਵੀ ਜੀ, ਰਜਾਮੰਦੀ ਨਾਲ ਮੈਰਿਜ ਕੀਤੀ ਸੀ?
ਹਾਂ, ਰਜਾਮੰਦੀ ਨਾਲ ਹੋਇਆ ਵਿਆਹ, ਰਜਾਮੰਦੀ ਨਾਲ।
ਫਿਰ ਰਜਾਮੰਦੀ ਤੋਂ ਬਾਅਦ ਵੀ ਕੀ ਮੁੰਡੇ ਨੂੰ ਪਸੰਦ ਨਹੀਂ ਕੁੜੀ, ਕੀ ਗੱਲਬਾਤ?
ਪਤਾ ਨਹੀਂ ਉਹ ਕਿਹੜੀ ਚੱਕਰ ਹੈ ਉਹਨਾਂ ਦੇ ਵਿੱਚ ਆਪਸ ਵਿੱਚ, ਜਿਹੜੇ ਕੋਈ ਕੀ ਚੱਲ ਰਿਹਾ ਕੀ ਨਹੀਂ। ਕੁੜੀ ਦੱਸਿਆ ਨਹੀਂ ਕੁੜੀ ਨੇ ਸਾਨੂੰ। ਮੈਂ ਸ਼ਾਮ ਨੂੰ ਤਾਂ ਕੁੜੀ ਹੱਸ ਕੇ ਮਿਲਦੀ ਸੀ, ਸਵੇਰੇ ਰਾਤੀ ਰੋ ਰੋ ਕੇ ਸੌਂਦੀ ਸੀ।
ਨਹੀਂ, ਲਾਸਟ ਕਦੋਂ ਗੱਲਬਾਤ ਹੋਈ ਹੈ ਤੁਹਾਡੇ ਨਾਲ ਹੋਈ ਕਿ ਮਦਰ ਨਾਲ ਹੋਈ ਸੀ ਲੜਕੀ ਦੀ ਗੱਲ ਆਪਣੀ?
ਮਦਰ ਨਾਲ ਹੀ ਹੋਈ। ਮੈਂ ਤਾਂ ਕੰਮ ਤੇ ਸੀ, ਹੁਣ ਆਇਆ ਕੰਮ ਤੋਂ।
ਨਹੀਂ, ਅੱਜ ਹੋਈ ਸੀ ਗੱਲ?
ਮੇਰੀ ਨਹੀਂ ਗੱਲ ਹੋਈ।
ਲਾਸਟ ਕੋਈ ਗੱਲ ਨਹੀਂ ਹੋਈ?
ਗੱਲ ਕੋਈ ਮੈਂ ਤਾਂ ਗੱਲ ਦੇਖਿਆ ਨਹੀਂ ਉਹਨੂੰ, ਮੈਂ ਤੇ ਹੁਣ ਉਹਨੂੰ ਮਰੀ ਨੂੰ ਦੇਖਿਆ ਬਸ ਆ ਕੇ।
ਪਰ ਜਿੱਦਾਂ ਤੁਸੀਂ ਦੱਸ ਰਹੇ ਕਿ ਗੱਲ ਨਹੀਂ ਹੁੰਦੀ ਸੀ ਜਾਂ ਬਾਹਰ ਫੋਨ ਤੇ ਲੜਕਾ ਗੱਲ ਨਹੀਂ ਕਰਦਾ ਸੀ ਕੁੜੀ ਨਾਲ, ਉਹਨੇ ਦੱਸਿਆ ਤੁਹਾਨੂੰ ਪਹਿਲਾਂ ਵੀ ਕਿ ਮੇਰੇ ਨਾਲ ਗੱਲ ਨਹੀਂ ਕਰਦਾ ਜਾਂ ਤੁਸੀਂ ਇਹਨੇ ਪਰਿਵਾਰਕ ਮੈਂਬਰਾਂ ਨਾਲ ਗੱਲ?
ਮੈਨੂੰ ਨਹੀਂ ਦੱਸਿਆ। ਨਹੀਂ, ਉਹ ਮਾਂ ਨੂੰ ਮਾੜੀ ਮੋਟੀ ਗੱਲ ਦੱਸ ਦਿੰਦੀ ਸੀ, ਮੈਨੂੰ ਨਹੀਂ ਦੱਸਦੀ ਸੀ।
ਕੋਈ ਸੁਸਾਈਡ ਨੋਟ ਵੀ ਦੇ ਕੇ ਗਏ ਕੋਈ?
ਡੈਡੀ, ਹਾਂਜੀ।
ਕੋਈ ਸੁਸਾਈਡ ਨੋਟ ਵਗੈਰਾ?
ਪਤਾ ਨਹੀਂ, ਮੈਨੂੰ ਨਹੀਂ ਅਜੇ ਕੋਈ ਪਤਾ ਨਹੀਂ ਦੱਸਿਆ ਜੀ।
ਔਰ ਉਹ ਗੁੜੀਆ ਦੀ ਨਾਨੀ ਆ।
ਕੀ ਗੱਲ ਕੀ ਹੋਈ ਹੈ?
ਗੱਲ ਕੀ, ਬੇਟੀ ਪਰੇਸ਼ਾਨ ਰਹਿੰਦੀ ਸੀ, ਦੋਹਤੀ ਸਾਡੀ ਪਰੇਸ਼ਾਨੀ ਹੈ। ਪ੍ਰਾਹੁਣਾ ਫੋਨ ਨਹੀਂ ਕਰਦਾ ਬੇਟੀ ਨੂੰ। ਕੋਈ ਕਵੇ, ਵਿਚੋਲਣ ਕਵੇ ਤੇ ਉਹਦੇ ਕਹੇਗੀ ਤੇ ਤਾਂ ਫੋਨ ਕਰਨਗੇ ਮੇਰੀ ਦੋਹਤੀ ਨਾਲ ਗੱਲ।
ਅੱਛਾ ਜੀ।
ਨਹੀਂ ਤਾਂ ਨਹੀਂ ਕਰਦੇ। ਜੇ ਪ੍ਰਾਹੁਣੇ ਦਾ ਬਾਹਰੋਂ ਫੋਨ ਆਂਦਾ ਹੈ ਤੇ ਮਾਂ ਪਿਓ ਨਾਲ ਖਲੋਂਦੇ ਨੇ, ਫਿਰ ਗੱਲ ਪਰੇਸ਼ਾਨ ਕਰਦੇ ਨੇ। ਕਿੱਥੋਂ ਕਰਨਾ ਗਰੀਬ ਬੰਦੇ ਨੇ ਇੰਨਾ? ਕਿੱਥੋਂ ਇੰਨਾ ਕਰਤਾ ਸੀ, ਆਪਣੀ ਹੈਸੀਅਤ ਤੋਂ ਵੱਧ ਵਿਆਹ ਤੇ ਲਾਇਆ ਹੈ।
ਕੁੜੀ ਨੂੰ ਇੱਥੇ ਆਏ ਕਿੰਨੇ ਚਿਰ ਹੋ ਗਿਆ?
ਆ ਹੁਣ 10 ਕੁ ਦਿਨ ਹੋਏ ਨੇ ਆਏ।
10 ਦਿਨਾਂ 'ਚ ਉਹਨੇ ਕੋਈ ਗੱਲ ਨਹੀਂ ਕੀਤੀ ਅਗੇ?
ਗੱਲ ਨਹੀਂ ਕਰਦੀ, ਗੱਲ ਨਹੀਂ, ਸ਼ੇਰ ਘੁੱਟ ਘੁੱਟ ਕੇ ਰਹਿੰਦੀ ਸੀ। ਪਰਸੋਂ ਮੈਨੂੰ ਮਿਲ ਕੇ ਆਈ, ਨਾਨੀ ਕੀ ਹਾਲ ਹੈ? ਮੈਂ ਕਿਹਾ ਠੀਕ ਹੈ ਗੋਰੀ, ਤੇਰਾ ਚਿਹਰਾ ਉਤਰਿਆ ਹੋਇਆ। ਠੀਕ ਆ ਨਾਨੀ, ਮੈਂ ਠੀਕ ਆ ਬਸ।
ਕੋਈ ਮੋਬਾਈਲ ਦੇ ਵਿੱਚ ਕੋਈ ਚੈਟ ਚੂਟ ਮਿਲੀ ਉਹਦੀ ਕੋਈ?
ਪਤਾ ਨਹੀਂ। ਪਤਾ ਨਹੀਂ, ਮੋਬਾਈਲ ਦਾ ਉਹਦਾ ਲੌਕ ਹੈ ਲੱਗਾ ਹੋਇਆ, ਸਾਨੂੰ ਨਹੀਂ ਪਤਾ। ਪਰੇਸ਼ਾਨ ਬੰਦੇ ਬਹੁਤ ਗਲਤ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ, ਐਦਾਂ ਹੀ ਦੇਣ। ਉਹਨਾਂ ਦਾ ਬੇਟਾ ਵੀ ਐਦਾਂ ਹੀ ਜਾਵੇ। ਸਾਡਾ ਬੱਚਾ ਸਾਡੇ ਕੋਲੋਂ ਖੋਇਆ, ਉਹਨਾਂ ਦਾ ਬੇਟਾ ਵੀ ਐਦਾਂ ਹੀ ਜਾਵੇ।
ਤੁਸੀਂ ਜਦੋਂ ਰਿਸ਼ਤਾ ਕੀਤਾ, ਇਨਕੁਆਇਰੀ ਕੀਤੀ ਕੋਈ?
ਇਨਕੁਆਰੀ ਕਰਦੇ ਰਹੇ ਨੇ, ਬੱਚਿਆਂ ਨੇ ਕੀਤੀ ਹੈ।
ਅੱਛਾ ਜੀ।
ਇਹਨਾਂ ਨੇ ਕੀਤੀ। ਮੈਂ ਬਾਅਦ ਵਿੱਚ ਗਈ ਹਾਂ, ਮੈਂ ਮੁੰਡੇ ਨੂੰ ਕਿਹਾ ਬੇਟਾ ਕੋਰਟ ਮੈਰਿਜ ਕਰ ਲੈ। ਜਦੋਂ ਕਾਰਡ ਦੇਣ ਗਈਆਂ, ਕਹਿੰਦਾ ਕੌਣ ਕਰਦਾ ਕੋਰਟ, ਫਿਰ ਕੋਰਟ ਮੈਰਿਜ ਕਰ ਲਓ, ਸਾਹਮਣੇ ਸਾਹਮਣੇ ਜਵਾਬ ਦਿੰਦਾ ਮੈਨੂੰ।
ਉਹ ਤਾਂ ਉਹ ਜਵਾਈ ਇਹਨਾਂ ਦਾ?
ਹਾਂ, ਕਹਿੰਦਾ ਨਹੀਂ ਕੋਰਟ ਮੈਰਿਜ ਕਰ ਲਓ, ਵਿਆਹ ਨਹੀਂ ਕਰਨਾ। ਮੈਂ ਕਿਹਾ ਬੇਟੇ ਕਰਦੇ ਨੇ ਬਾਹਰਲੇ ਬੰਦੇ। ਮੈਂ ਕਿਹਾ ਮੈਂ ਆਪਣੀ ਦੂਸਰੀ ਦੋਹਤੀ ਦਾ ਇਟਲੀ ਰਿਸ਼ਤਾ ਕੀਤਾ ਹੈ, ਵਿਆਹ ਕੀਤਾ ਹੈ, ਕੋਰਟ ਮੈਰਿਜ ਹੋਈ ਹੈ, ਬੇਟਾ ਪੇਪਰ ਲੈ ਗਿਆ ਤੂੰ ਵੀ। ਤੇ ਇਹ ਬੰਦੇ ਬੜੇ ਫਰਾਡ ਨੇ ਨਿਕਲੇ, ਗਲਤ ਬੰਦੇ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂ, ਹੁਣ ਦਿੱਤੀ ਹੈ ਸਾਰਿਆਂ ਨੇ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਹਾਂਜੀ, ਪੁਲਿਸ ਆਈ ਹੋਈ ਹੈ, ਆਈ ਹੈ ਹਾਂਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਬੇਟੀ ਨੂੰ, ਮੇਰੇ ਜਵਾਈ ਨੂੰ ਪੂਰਾ ਇਨਸਾਫ ਮਿਲੇ, ਬੇਟੀ ਨੂੰ ਮਿਲੇ, ਜਿਹੜੀ ਮੁੱਕ ਗਈ ਉਹਨੂੰ ਇਨਸਾਫ ਮਿਲੇ। ਜਿੰਦਿਆਂ ਜੀ ਤਾਂ ਨਹੀਂ ਮਿਲਿਆ, ਮਰ ਕੇ ਮਿਲੇ।
ਠੀਕ।
ਬਹੁਤ ਟੌਰਚਰ ਕਰਦੇ ਸੀ।
ਤੁਹਾਡੇ ਕੀ ਲੱਗਦੇ ਆ?
ਸਿਸਟਰ ਆ ਮੇਰੀ।
ਤੁਹਾਡੇ ਸਿਸਟਰ ਸੀਗੇ? ਤੁਹਾਡੇ ਛੋਟੇ ਸਿਸਟਰ ਸੀਗੇ?
ਚਾਚਾ ਜੀ ਦੀ ਬੇਟੀ।
ਚਾਚਾ ਜੀ ਦੀ ਬੇਟੀ ਸੀ।
ਹਾਂਜੀ, ਚਾਚਾ ਜੀ ਦੀ ਬੇਟੀ।
ਕੁਝ ਕਾਰਨ ਪਤਾ ਲੱਗਿਆ ਕੋਈ?
ਨਹੀਂ, ਉਹ ਦੱਸਦੇ ਨਹੀਂ ਸੀਗੇ, ਕਾਰਨ ਨਹੀਂ ਸੀ ਦੱਸਦੇ। ਹਾਂਜੀ, ਕਾਰਨ ਨਹੀਂ ਸੀ ਦੱਸਿਆ ਉਹਨਾਂ ਨੇ।
ਵੀ ਆਪਣੀ ਬੇਟੀ 22 ਸਾਲ ਦੀ, ਸਾਡੇ ਮੇਰੇ ਵੱਡੇ ਭਾਈ ਸਾਹਿਬ ਹੀ ਲੱਗਦੇ ਆ ਜੀ।
ਜੀ ਜੀ।
ਆਪਣੇ ਬਹੁਤ ਪਿਆਰ ਹੈ ਇਸ ਪਰਿਵਾਰ ਦੇ ਨਾਲ। ਸਾਡੇ ਸਾਬਕਾ ਕੌਂਸਲ ਜਥੇਦਾਰ ਸਾਹਿਬ ਉਹਨਾਂ ਦੇ ਪਰਿਵਾਰ ਚੋਂ ਸੀ ਤੇ ਹਜੇ 3 ਮਹੀਨੇ ਹੋਏ ਸੀ ਤੇ ਲੜਕਾ ਮੇਰੇ ਖਿਆਲ ਜੋ ਇਹਨਾਂ ਨੇ ਦੱਸਿਆ ਵੀ ਬਾਹਰ ਚਲੇ ਗਿਆ 22 ਦਿਨ ਰਹਿ ਕੇ, ਔਰ ਬਾਅਦ ਚ ਗੁੱਡੀ ਨੂੰ ਪਤਾ ਲੱਗਾ ਵੀ ਸ਼ਾਇਦ ਉਹਨੇ ਉੱਥੇ ਵੀ ਵਿਆਹ ਕਰਾਇਆ ਹੋਇਆ।
ਅੱਛਾ ਜੀ।
ਤੋਂ ਇਹ ਇਦਾਂ ਹੀ ਥੋੜੀ ਤੰਗ ਪਰੇਸ਼ਾਨੀ ਵੀ ਇਹਨਾਂ ਨੇ ਦੱਸੀ ਵੀ ਸੀਗੀ, ਕਿਉਂਕਿ ਇੱਥੇ ਕਿਰਾਏ ਤੇ ਰਹਿ ਰਹੇ ਸੀ ਔਰ ਜ਼ਰੂਰਤਾਂ ਉਹਨਾਂ ਦੀਆਂ ਸ਼ਾਇਦ ਇਹਨਾਂ ਨੇ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੰਦਰੋਂ ਹੀ ਅੰਦਰ ਮੈਂ ਕਿਹਾ ਕੁੜੀ ਸਾਡੀ ਤੰਗ ਰਹੀ ਹੈ ਜੀ, ਜਿਹਦਾ ਕਰਕੇ ਐਡਾ ਐਕਸਟ੍ਰੀਮ ਸਟੈਪ ਉਸ ਲੜਕੀ ਨੇ ਲਿਆ।
ਅੱਛਾ, ਬਾਹਰ ਵੀ ਲੜਕੇ ਨੇ ਵੀ ਮਤਲਬ ਉੱਥੇ ਵਿਆਹ ਕਰਾਇਆ ਸੀ?
ਹਾਂਜੀ, ਦੱਸਦੇ ਆ ਪਰਿਵਾਰ ਵਾਲੇ।
ਨਹੀਂ, ਇਸ ਵਿਆਹ ਤੋਂ ਪਹਿਲਾਂ ਵਿਆਹ ਹੋਇਆ ਸੀਗਾ ਉੱਥੇ?
ਇਹੀ ਦੱਸਿਆ ਗਿਆ। ਬਾਕੀ ਭਾਜੀ ਹੁਣੀ ਵੱਡੇ ਖੜੇ ਆ, ਇਹਨਾਂ ਨੇ ਸਾਰਿਆਂ ਨੇ ਹੁਣ, ਕਿਉਂਕਿ ਇਹਨਾਂ ਨੂੰ ਹੁਣੇ ਪਤਾ ਲੱਗਾ।
ਠੀਕ ਹੈ। ਤੇ ਸੰਧਾ ਸਾਹਿਬ, ਕਿੰਨੇ ਕੁ ਵਜੇ ਘਟਨਾ ਸਾਰੀ ਹੋਈ ਹੈ?
ਇਹ ਲਗਭਗ 3:30 ਵਜੇ ਮੈਡਮ ਜੀ ਇਹ ਪਤਾ ਲੱਗ ਗਿਆ ਸੀਗਾ, 3, 3:30 ਦੇ ਵਿੱਚ ਵਿੱਚ।
ਕੋਈ ਪੁਲਿਸ ਨੂੰ ਮਿਲਿਆ ਸੁਸਾਈਡ ਨੋਟ ਵਗੈਰਾ ਲੱਗ ਗਏ?
ਹਜੇ ਲੱਗੇ ਹੋਏ ਆ, ਗਏ ਹੋਏ ਆ ਲੈਣ। ਹਾਂ, ਮੈਂ ਹਜੇ ਮੇਰੇ ਖਿਆਲ ਜਾਂਚ ਕਰ ਰਹੇ ਆ। ਬਹੁਤ
ਆਹ ਮਾਮਲਾ ਹੋਇਆ ਜੀ, ਇਹਦੇ ਵਿੱਚ ਦੱਸ ਦਿਓ ਕੀ ਆਪਣੇ।
ਸਾਨੂੰ ਤਾਂ ਮੈਸੇਜ ਆਇਆ ਵੀ ਇਹ ਤਾਰਾ ਸਿੰਘ ਐਵਨਿਊ ਦੇ ਵਿੱਚ ਇੱਕ ਲੜਕੀ ਨੇ ਸੁਸਾਈਡ ਕੀਤਾ ਹੈਗਾ ਤੇ ਮੌਕੇ ਤੇ ਆ ਜਾਓ। ਅਸੀਂ ਆਏ ਆ, ਆ ਕੇ ਦੇਖਿਆ ਤੇ ਲੜਕੀ ਪਹਿਲਾਂ ਇਹ ਲੈ ਗਏ ਸੀਗੇ, ਹੈਂਗਿੰਗ ਕੇਸ ਲੱਗ ਰਿਹਾ। ਉਹਨਾਂ ਨੇ ਪਹਿਲਾਂ ਉੱਥੇ ਪਹੁੰਚਾਈ ਆ ਹਸਪੀਟਲ, ਉਹਨਾਂ ਨੇ ਡੈੱਡ ਕਰਾਰ ਕਰਤਾ, ਇੱਥੇ ਲੈ ਗਏ।
ਕਿਹੜੇ ਹਸਪੀਟਲ ਲੈ ਗਏ ਸੀ ਜੀ ਪਹਿਲਾਂ?
ਇਹ ਦੱਸ ਰਹੇ, ਪਤਾ ਨਹੀਂ ਪਹਿਲਾਂ ਜੰਮੂ ਦੇ ਦੱਸ ਰਹੇ ਆ ਜਾਂ ਫਿਰ ਉਸ ਤੋਂ ਬਾਅਦ ਕਹਿੰਦੇ ਨਾਸਾ ਦੇ ਲੈ ਗਏ।
ਅੱਛਾ ਜੀ।
ਨਾਸਾ ਵਾਲਿਆਂ ਨੇ ਕਹਿੰਦੇ ਡਿਕਲੇਅਰ ਕਰਤਾ ਹੈਗਾ ਕਿ ਲੜਕੀ ਡੈਥ ਹੋਈ।
ਤੁਸੀਂ ਬਿਆਨ ਸਾਰੇ ਅੰਦਰ ਲਿਖੇ ਹੈਗੇ, ਆਪਣੇ ਕੀ ਬਿਆਨ ਦੇ ਰਹੇ ਹੈਗੇ ਤੇ ਉਹਦੇ ਵਿੱਚ ਕੀ ਆਪਣੀ ਕਾਰਵਾਈ ਕਰ ਰਹੇ ਹੋ?
ਇਹ ਬਿਆਨ ਤਾਂ ਹਜੇ ਇਹਨਾਂ ਦੀ ਸਟੇਟਮੈਂਟ ਲੈ ਰਹੇ ਆ ਤੇ ਉਹ ਸਿਰਫ ਹਜੇ ਇਹੀ ਦੱਸ ਰਹੇ ਆ ਵੀ ਸਹੁਰਾ ਪਰਿਵਾਰ ਤੋਂ ਪੀੜਤ ਆ, ਇਹਨਾਂ ਦੇ ਕਹਿਣ ਮੁਤਾਬਕ। ਹਾਂਜੀ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ ਹੈ ਸਰ, ਆਪਣਾ ਨਾਮ ਦੱਸ ਦਿਓ, ਕਿਹੜੇ ਥਾਣੇ ਤੋਂ ਹੈ?
ਮੈਂ ਤਾਂ ਏਐਸਆਈ ਜੁਗਲ ਕਿਸ਼ੋਰ।
ਠੀਕ ਹੈ ਜੀ।
ਠੀਕ ਹੈ ਸਰ, thank.